ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Dashmeshboutique ਤੇ। ਅੱਜ ਆਪਾਂ ਤੁਹਾਨੂੰ Loose ਪਲਾਜ਼ੋ ਦੀ ਕਟਿੰਗ ਕਰਨੀ ਦੱਸਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਮੇਨ ਮੇਨ ਪੁਆਇੰਟ ਸਾਰੇ ਦੱਸਾਂਗੇ, ਠੀਕ ਹੈ ਜੀ। ਕਿਸ ਤਰ੍ਹਾਂ ਆਪਾਂ ਇਹਦੀ ਫਿਟਿੰਗ ਕਰਨੀ ਹੈ, ਕਿਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਨੀ ਹੈ, ਇਹ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅਗਰ ਵੀਡੀਓ ਅੱਛੀ ਲੱਗੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹਾਂਜੀ, ਆਪਾਂ ਵੀਡੀਓ ਵੱਲ ਅੱਗੇ ਚੱਲਦੇ ਹਾਂ। ਤੁਸੀਂ ਹਾਂਜੀ, ਜਿੱਦਾਂ ਕਿ ਇਹ ਆਪਣਾ ਮਤਲਬ ਪੈਂਟ ਪਲਾਜ਼ੋ ਦੀ ਲੈਂਥ ਹੈਗੀ ਹੈ, ਆਪਾਂ ਪਹਿਲਾਂ ਤੁਹਾਨੂੰ ਨਾਪ ਦੱਸ ਦਈਏ। ਆਪਣੀ ਜਿੱਦਾਂ ਕਿ ਪਲਾਜ਼ੋ ਦੀ ਲੈਂਥ ਹੈਗੀ ਹੈ 38, ਮੂਹਰੀ ਆਪਾਂ 9 ਰੱਖਣੀ ਹੈ ਕਿਉਂਕਿ ਆਪਾਂ ਇਹ Loose ਪਲਾਜ਼ੋ ਬਣਾਉਣਾ ਹੈ। ਹਿੱਪ ਉਹਨਾਂ ਦੀ ਹੈਗੀ ਹੈ 36 ਔਰ ਕਮਰ ਹੈਗੀ ਹੈ 34 ਇੰਚ। ਆਪਾਂ ਇਹਦੇ ਅਕੋਰਡਿੰਗ ਹੀ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਤੁਸੀਂ ਇਸ ਨੂੰ ਧਿਆਨ ਨਾਲ ਨੋਟ ਕਰੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਯਾਨੀ ਕਿ ਕੱਪੜਾ ਪਹਿਲਾਂ ਆਪਾਂ ਕਲੀਅਰ ਕਰ ਲਾਂਗੇ, ਸਾਫ਼ ਕਰ ਲੈਣਾ, ਉਹ ਆਪਾਂ ਕਰ ਚੁੱਕੇ ਹਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ 3 ਇੰਚ ਦਾ ਮੁੜਾਈ ਵਾਸਤੇ ਰੱਖਾਂਗੇ, ਜੋ ਕਿ ਆਪਣਾ ਇੱਦਾਂ ਬੈਲਟ ਦੇ ਵਿੱਚ ਫੋਲਡ ਹੋ ਜਾਊਗਾ। ਇਹ ਆਪਾਂ ਰਾਊਂਡ ਇਲਾਸਟਿਕ ਦੇ ਵਿੱਚ ਬਣਾਉਣਾ ਇਹ Loose ਪਲਾਜ਼ੋ, ਠੀਕ ਹੈ ਜੀ। ਇੱਦਾਂ ਆਪਾਂ 3 ਇੰਚ ਆਪਾਂ ਉੱਪਰ ਕੱਢ ਦਾਂਗੇ। ਉਸ ਤੋਂ ਬਾਅਦ ਆਪਾਂ ਲੈਂਥ ਲੈਣੀ ਹੈ। ਹਾਂਜੀ, ਲੈਂਥ ਆਪਾਂ 38 ਆ ਗਈ, 2.5 ਇੰਚ ਆਪਾਂ ਫੋਲਡਿੰਗ ਦਾ ਲੈਣਾ, ਜੋ ਕਿ ਆਪਾਂ ਫੋਲਡ ਕਰਦੇ ਹੁੰਦੇ ਹਾਂ, ਠੀਕ ਹੈ ਜੀ। 38 ਇੰਚ ਲੈਂਥ ਹੈ ਔਰ 2.5 ਇੰਚ ਆਪਾਂ ਇਹਦਾ ਫੋਲਡਿੰਗ ਦਾ ਲੈਣਾ। ਉਸ ਤੋਂ ਬਾਅਦ ਨੈਕਸਟ ਆਪਾਂ ਝੋਲੀ ਵਾਲਾ, ਠੀਕ ਹੈ ਜੀ, ਸਟੈਪ ਹੈ ਜੋ ਆਪਾਂ ਝੋਲੀ ਰੱਖਣੀ ਹੈ। ਝੋਲੀ ਆਪਾਂ ਰੱਖਣੀ ਹੈ, ਯਾਨੀ ਕਿ ਆਪਾਂ ਕਿਸ ਤਰ੍ਹਾਂ ਝੋਲੀ ਕੱਢਦੇ ਹੁੰਦੇ ਹਾਂ, ਆਪਾਂ ਕਮਰ ਦਾ, ਹਿੱਪ ਦਾ ਆਪਾਂ ਚੌਥਾ ਹਿੱਸਾ ਕੱਢਦੇ ਹੁੰਦੇ ਹਾਂ। ਚੌਥਾ ਹਿੱਸਾ ਆਪਣਾ 9 ਆਉਂਦਾ, ਆਪਾਂ 1 ਇੰਚ, 1.5 ਇੰਚ ਵਧਾ ਕੇ 10.5 ਆਪਾਂ ਲੈ ਲਿਆ, ਠੀਕ ਹੈ ਜੀ। ਆਹ ਦੇਖੋ, 10.5 ਲੈ ਲਿਆ। ਉਸ ਤੋਂ ਬਾਅਦ ਹੁਣ ਦੇਖੋ, ਹਿੱਪ ਆਪਣੀ ਹੈਗੀ ਹੈ 36 ਇੰਚ। ਤੁਸੀਂ ਇੱਦਾਂ ਐਂਚੀ ਟੇਪ ਨੂੰ ਤੁਸੀਂ ਨਹੀਂ ਪਤਾ ਲੱਗਦਾ, ਇਸ ਤਰ੍ਹਾਂ ਤੁਸੀਂ ਫੋਲਡ ਕਰ ਲਿਆ ਕਰੋ। ਪਹਿਲਾਂ ਦੋ ਪਾਰਟਾਂ 'ਚ ਹੋ ਗਿਆ, ਠੀਕ ਹੈ ਜੀ। ਦੋ ਪਾਰਟਾਂ ਦੇ ਵਿੱਚ ਹੋ ਕੇ ਆਪਣਾ 18 ਆ ਗਿਆ। ਉਸ ਤੋਂ ਬਾਅਦ ਇਹਨੂੰ ਫੇਰ ਦੋ ਪਾਰਟਾਂ ਦੇ ਵਿੱਚ ਕਰ ਲਿਆ ਕਰੋ, ਠੀਕ ਹੈ ਜੀ। ਸਿੰਪਲ ਜਿਹਾ ਫਾਰਮੂਲਾ। ਫਿਰ ਆਪਣਾ ਆ ਗਿਆ 9। 9 ਦੇ ਵਿੱਚ ਹੁਣ ਆਪਾਂ 2 ਇੰਚ ਦੀ ਲੂਜ਼ਿੰਗ ਪਾ ਦਾਂਗੇ। Loose ਪਲਾਜ਼ੋ ਦੇ ਵਿੱਚ 2 ਇੰਚ ਦੀ ਲੂਜ਼ਿੰਗ ਪਾਵਾਂਗੇ, ਯਾਨੀ ਕਿ ਆਪਣਾ ਟੋਟਲੀ 11 ਇੰਚ ਬਣ ਗਿਆ, ਠੀਕ ਹੈ ਜੀ। ਆ ਦੇਖੋ, ਇਹ ਆਪਣਾ 11 ਇੰਚ, ਠੀਕ ਹੈ ਜੀ। ਟੋਟਲੀ ਆਪਣਾ ਇਹ 11 ਇੰਚ ਆ ਗਿਆ, ਜੋ ਆਪਾਂ ਮਤਲਬ ਥਾਈ ਪਾਉਣੀ ਸੀਗੀ। ਇੱਥੋਂ 11 ਇੰਚ ਪਾ ਕੇ ਫਿਰ ਆਪਾਂ 2 ਇੰਚ ਹੋਰ ਅੱਗੇ ਵਧਾਤਾ ਇਹ ਥਾਈ ਵਾਸਤੇ। ਜਿਹੜਾ ਇੱਥੋਂ ਸੀਗਾ ਆਪਣਾ, ਇਹ ਆਪਾਂ 11 ਇੰਚ ਪਾਇਆ, ਜੋ ਆਪਣਾ ਝੋਲੀ ਕੋਲੋਂ 2 ਇੰਚ ਦੀ ਲੂਜ਼ਿੰਗ ਪਾਤੀ, ਠੀਕ ਹੈ ਜੀ। ਯਾਨੀ ਕਿ ਥਾਈ ਵੀ ਬੋਲ ਦਿੰਦੇ ਇਹਨੂੰ, ਪੱਟ ਵੀ ਬੋਲ ਦਿੰਦੇ। ਇੱਥੋਂ 2 ਇੰਚ ਦੀ ਲੂਜ਼ਿੰਗ ਪਾ ਕੇ ਫਿਰ ਆਪਾਂ ਕੀ ਕਰਨਾ, ਇਸ ਤਰ੍ਹਾਂ ਫੱਟੀ ਨਾਲ ਤੁਸੀਂ ਫੱਟੀ ਰੱਖਣੀ ਹੈ। ਇੱਧਰੋਂ ਆਹ ਵਾਲਾ ਸ਼ੇਪ ਜੋ ਚੌੜੀ ਵਾਲੇ ਉੱਪਰ ਰੱਖਣਾ, ਬਰੀਕ ਵਾਲਾ ਨੀਚੇ, ਇੱਦਾਂ ਰੱਖ, ਸੌਰੀ। ਇਸ ਤੋਂ ਬਾਅਦ ਆਪਾਂ ਮੂਹਰੀ ਤੇ ਆ ਜਾਵਾਂਗੇ। ਮੂਹਰੀ ਤੇ ਤੁਸੀਂ ਇਸ ਮੂਹਰੀ ਨੂੰ ਕੀ ਕਰਨਾ, ਸੈਂਟਰ ਕਰਕੇ ਲੈਣਾ ਸਿੱਧਾ। ਕਈ ਵਾਰ ਕਈ ਹੁੰਦੇ ਆ, ਮਤਲਬ ਇੱਥੋਂ ਸਿੱਧਾ ਹੀ ਮੂਹਰੀ ਚੱਕ ਲੈਂਦੇ, ਠੀਕ ਹੈ ਜੀ। ਜਦੋਂ ਇਹ ਉਸ ਟਾਈਪ ਨਾਲ ਕਰੋਗੇ ਤਾਂ ਉਹ ਕੀ ਹੋਊਗਾ, ਤੁਹਾਡੇ ਇਹ ਵਾਲੀ ਸੀਨ ਦੇ ਵਿੱਚ ਖਿੱਚ ਆਊਗੀ ਔਰ ਪਲਾਜ਼ੋ ਉੱਪਰ ਚੱਕਿਆ ਜਾਊਗਾ। ਤੁਸੀਂ ਕੀ ਕਰਨਾ, ਪਹਿਲਾਂ ਇਸ ਚੀਜ਼ ਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਆ ਦੇਖੋ, ਇਸ ਚੀਜ਼ ਦਾ ਸੈਂਟਰ ਕਰਕੇ 13.5 ਇੰਚ ਆ ਗਿਆ। 13.5 ਦੇ ਹਿਸਾਬ ਨਾਲ ਤੁਸੀਂ ਇਹਦਾ ਹਾਫ ਕਰ ਲੈਣਾ, ਜਿੰਨਾ ਵੀ ਤੁਹਾਡਾ ਹਾਫ ਆਊਗਾ।
ਉਸੇ ਹਿਸਾਬ ਨਾਲ ਤੁਸੀਂ ਇੱਥੋਂ ਹਾਫ ਕਰ ਲੈਣਾ। ਆ ਦੇਖੋ, ਇਹ ਆਪਣਾ 6 ਇੰਚ ਆ ਗਿਆ, ਠੀਕ ਹੈ ਜੀ। 6 ਇੰਚ ਕਰਕੇ ਇਧਰੋਂ ਵੀ ਆਪਣਾ 6 ਇੰਚ ਦੇ ਹਿਸਾਬ ਨਾਲ ਲੈਤਾ ਸੀਗਾ, ਇਹਦਾ ਹਾਫ ਕਰਕੇ ਫਿਰ ਤੁਸੀਂ ਮੂਹਰੀ ਦਾ ਨਿਸ਼ਾਨ ਲਗਾਉਣਾ। ਆ ਦੇਖੋ, ਆਪਾਂ ਫਿਰ ਕੀ ਕੀਤਾ, 4.5 ਇੰਚ ਇਧਰੋਂ ਲੈ ਲਏ ਔਰ 4.5 ਇੰਚ ਹੀ ਆਪਾਂ ਇਧਰੋਂ ਲੈ ਲਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਫਿਰ ਇਸ ਫੱਟੀ ਨਾਲ ਆਪਾਂ ਨਿਸ਼ਾਨ ਲਗਾਵਾਂਗੇ। ਐਦਾਂ ਚੱਕ ਕੇ ਤੁਸੀਂ ਇੱਥੋਂ ਤੱਕ ਜਿਹੜੀ ਆਪਣੀ ਝੋਲੀ ਵਾਲੀ ਸੀਨ ਹੈ, ਉੱਥੋਂ ਤੱਕ ਆਪਣੀ ਇਹ ਫੱਟੀ ਆ ਜੂ। ਤੁਸੀਂ ਇਸ ਤਰ੍ਹਾਂ ਕਰਕੇ ਇੱਦਾਂ ਨਿਸ਼ਾਨ ਲਗਾ ਦੇਣੇ। ਫਿਰ ਇਸੇ ਹੀ ਫੱਟੀ ਨੂੰ ਤੁਸੀਂ ਐਦਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਕੇ ਇੱਥੋਂ ਤੱਕ, ਯਾਨੀ ਕਿ ਇਸ ਤਰ੍ਹਾਂ ਤੁਸੀਂ ਇਹਨੂੰ ਇੱਥੋਂ ਤੱਕ ਲੈ ਆਉਣਾ। ਇੱਥੋਂ ਤੱਕ ਲਿਆ ਕੇ ਇੱਦਾਂ ਇਹਨੂੰ ਮਾਰਕ ਕਰ ਦੇਣਾ। ਹਾਂਜੀ, ਇਹ ਸੀਗੇ ਆਪਣੇ ਫਰੰਟ ਪੱਲੇ ਦੇ ਮਾਰਕ। ਇਹ ਆਪਣਾ ਫਰੰਟ ਪੱਲਾ ਹੋ ਗਿਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਹਾਂਜੀ, ਆਪਾਂ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਉਸ ਤੋਂ ਬਾਅਦ ਜੋ ਆਪਣਾ ਫਰੰਟ ਪੱਲਾ ਸੀ, ਆਪਾਂ ਇਹ ਕੱਟ ਕੀਤਾ ਸੀ, ਇਹ ਆਪਾਂ ਬੈਕ ਪੱਲਾ ਸੈੱਟ ਕਰ ਲਿਆ। ਤੁਸੀਂ ਇਹਦੇ ਉੱਤੇ ਹੀ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ, ਠੀਕ ਹੈ ਜੀ। ਹਾਂਜੀ, ਫਰੰਟ ਪੱਲੇ ਦੀ ਆਪਾਂ ਇੱਕ ਸਾਈਡ ਤੋਂ ਫਿਲਹਾਲ ਹਜੇ ਕਟਿੰਗ ਕੀਤੀ ਹੈ, ਦੂਸਰੀ ਸਾਈਡ ਤੋਂ ਆਪਣੀ ਇਹ ਕਟਿੰਗ ਬਾਕੀ ਹੈ ਹਜੇ। ਹੁਣ ਤੁਸੀਂ ਕੀ ਕਰਨਾ, ਜੋ ਆਪਣਾ ਬੈਕ ਪੱਲਾ ਹੋਊਗਾ, ਬੈਕ ਪੱਲੇ ਨੂੰ ਤੁਸੀਂ 2.5, ਯਾਨੀ ਕਿ ਨਾਰਮਲ ਨਾਪ ਹੈ ਤਾਂ 2.5 ਇੰਚ, ਹੈਵੀ ਨਾਪ ਹੈ ਤਾਂ 3, ਉਸ ਤੋਂ ਜ਼ਿਆਦਾ ਹੈਵੀ ਹੈ ਮਤਲਬ ਫਿਰ ਤੁਸੀਂ 3.5 ਵੀ ਕਰ ਸਕਦੇ ਹੋ, ਠੀਕ ਹੈ ਜੀ। ਇੰਨਾ ਤੁਸੀਂ ਉੱਪਰ ਚੱਕ ਦੇਣਾ, 2.5 ਇੰਚ ਇਹਨੂੰ ਉੱਪਰ ਚੱਕਤਾ। ਉੱਪਰ ਚੱਕ ਕੇ ਤੁਸੀਂ ਇਸ ਤਰ੍ਹਾਂ ਫੱਟੀ ਦੇ ਨਾਲ ਗੋਲਾਈ 'ਚ ਸ਼ੇਪ ਦੇ ਦਿਆ ਕਰੋ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਤੁਸੀਂ ਬੈਕ ਪੱਲੇ ਨੂੰ ਯਾਨੀ ਕਿ ਨਾਪ ਦੇ ਹਿਸਾਬ ਨਾਲ 2-2 ਇੰਚ ਜਾਂ ਇੱਥੋਂ ਆਪਾਂ 2.5 ਇੰਚ, ਠੀਕ ਹੈ, 2.5 ਇੰਚ ਤੁਸੀਂ ਅੱਗੇ ਲੈ ਲੈਣਾ, ਕਿਉਂਕਿ ਇਹ ਲੂਜ਼ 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 ਆਪਾਂ ਰੱਖਣਾ, ਜ਼ਿਆਦਾ ਟਾਈਟ ਨਹੀਂ ਇਹ ਪਲਾਜ਼ੋ ਰੱਖਣਾ। ਇੱਥੋਂ 2.5 ਇੰਚ। ਉਸ ਤੋਂ ਬਾਅਦ ਇਸੇ ਲਾਈਨ ਨੂੰ, ਜਿਹੜੀ ਆਪਾਂ ਝੋਲੀ ਵਾਲੀ ਲਾਈਨ ਹੈ, ਇਹਨੂੰ ਅੱਗੋਂ ਇਸ ਤਰ੍ਹਾਂ ਸਿੱਧਾ ਕਰ ਲਿਆ ਕਰੋ ਫੱਟੀ ਨਾਲ ਰੱਖ ਕੇ। ਥੋੜ੍ਹਾ ਜਿਹਾ ਇਸ ਨਾਲੋਂ ਥੋੜ੍ਹਾ ਜਿਹਾ ਬੈਕ ਵਾਲਾ ਪੱਲਾ ਤੁਸੀਂ ਡਾਊਨ ਰੱਖਿਆ ਕਰੋ, 2 ਸੁੱਤ, ਠੀਕ ਹੈ ਜੀ। ਉਹਦੇ ਨਾਲ ਆਪਣੇ ਇਹ ਕੀ ਹੋਊਗਾ, ਤੁਹਾਨੂੰ ਝੋਲੀ ਵਾਲੀ ਸੀਨ ਤੋਂ ਖਿੱਚ ਨਹੀਂ ਮਾਰੂਗੀ। ਇਹ ਦੋ ਪੁਆਇੰਟ ਤੁਸੀਂ ਯਾਦ ਰੱਖਿਓ। ਜੋ ਪੌਂਚਾ ਕੱਢਣਾ ਉਹ ਸੈਂਟਰ ਲੈ ਕੇ ਕੱਢਣਾ ਔਰ ਥੋੜ੍ਹਾ ਜਿਹਾ ਇਹ ਡਾਊਨ ਰੱਖਣਾ। ਉਸ ਤੋਂ ਬਾਅਦ ਇਸ ਤਰ੍ਹਾਂ ਦੀ ਸ਼ੇਪ ਪਾ ਦਿਆ ਕਰੋ ਔਰ 2.5 ਇੰਚ ਹੀ ਆਪਾਂ ਇੱਥੋਂ ਲਵਾਂਗੇ, ਠੀਕ ਹੈ ਜੀ। ਲਾਸਟ ਤੱਕ ਇਹ ਆਪਾਂ ਪਹਿਲਾਂ ਇੱਥੋਂ 2.5 2.5 ਜਾਂਦਾ ਰਹੂਗਾ, ਨੀਚੋਂ ਆਪਾਂ ਜਾ ਕੇ ਇਹਨੂੰ 2 ਇੰਚ ਕਰ ਦਾਂਗੇ ਮੂਹਰੀ ਤੱਕ। ਹਾਂਜੀ, ਇਸ ਨੂੰ ਵੀ ਫਿਰ ਬਾਅਦ 'ਚ ਫੱਟੀ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਸ਼ੇਪ ਪਾ ਦਿਓ।
ਹਾਂਜੀ, ਇਹ ਸੀਗੀ ਆਪਣੀ ਸ਼ੇਪ ਜੋ ਆਪਾਂ ਮਤਲਬ ਬੈਕ ਦੇ ਵਿੱਚ ਪਾਇਆ। ਬੈਕ ਆਪਾਂ ਇੱਥੋਂ ਉੱਪਰੋਂ ਆਪਾਂ 2.5 ਲੈਤਾ, ਇੱਥੋਂ ਵੀ ਆਪਾਂ 2.5 ਲੈਤਾ, ਨੀਚੇ ਜਾਂਦਾ ਜਾਂਦਾ ਆਪਾਂ ਇਹਨੂੰ 2 ਇੰਚ ਤੇ ਕਰਤਾ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਇਸੇ ਤਰ੍ਹਾਂ ਇਹਦੀ ਵੀ ਆਪਾਂ ਬੈਕ ਦੀ ਵੀ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਬੈਕ ਕਰਨੀ ਆਪਣੀ ਇਧਰੋਂ ਫਰੰਟ ਕਰਨੀ ਕਟਿੰਗ ਹੋ ਚੁੱਕੀ ਹੈ। ਹੁਣ ਆਪਾਂ ਇਹ ਜੋ ਆਪਣੇ ਚਾਰੇ ਪੱਲੇ ਸੀਗੇ, ਇਧਰੋਂ ਵੀ ਆਪਾਂ ਇਹਨਾਂ ਦੀ ਕਟਿੰਗ ਕਰ, ਇਹਦੇ ਵਿੱਚ ਕੋਈ ਆਪਾਂ ਇੱਧਰਲੀ ਸਾਈਡ ਆਪਾਂ ਕੋਈ ਲੂਜ਼ਿੰਗ ਨਹੀਂ ਦੇਵਾਂਗੇ। ਝੋਲੀ ਕੰਨੀਓ ਆਪਾਂ ਜਿਹੜੀ 2 ਇੰਚ ਲੂਜ਼ਿੰਗ ਦਿੱਤੀ ਸੀ, ਅਗਰ ਤੁਸੀਂ ਇਧਰੋਂ ਲੂਜ਼ਿੰਗ ਦਿਓਗੇ ਤਾਂ ਆਪਣਾ ਪਲਾਜ਼ੋ ਖੁੱਲਾ ਹੋ ਜਾਊਗਾ, ਤਾਂ ਉਹਦੀ ਕੋਈ ਵੀ ਫਿਟਿੰਗ ਨਹੀਂ ਬਣੂਗੀ ਫਿਰ। ਠੀਕ ਹੈ ਜੀ, ਹੁਣ ਆਪਾਂ ਇਹ ਚਾਰੇ ਪੱਲੇ ਇਸ ਤਰ੍ਹਾਂ ਆਪਾਂ ਚੱਕ ਕੇ ਕਟਿੰਗ ਕਰ ਦਾਂਗੇ। ਹਾਂਜੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜੋ ਆਪਣਾ ਫਰੰਟ ਵਾਲਾ ਪੱਲਾ ਸੀਗਾ, ਠੀਕ ਹੈ ਜੀ, ਤੁਸੀਂ ਇਹਨੂੰ ਕੀ ਕਰਨਾ, 1 ਇੰਚ ਇਹਨੂੰ ਮਤਲਬ ਕਿ ਡਾਊਨ ਕਰ ਦਿਆ ਕਰੋ, ਕਿਉਂਕਿ ਜਦੋਂ ਆਪਾਂ ਇਲਾਸਟਿਕ ਪਾਉਂਦੇ ਆ ਤਾਂ ਇਹ ਜਦੋਂ ਆਪਣਾ ਇਹ ਉੱਚਾ ਰਹੂਗਾ ਤਾਂ ਇਹ ਫਿਰ ਆਪਣੇ ਪੇਟ ਤੇ ਮਤਲਬ ਚੜੂਗਾ। ਠੀਕ ਹੈ, ਜਦੋਂ ਆਪਾਂ ਇਹਨੂੰ Loose ਕਰ ਦਾਂਗੇ ਤਾਂ ਆਪਣੇ ਉਹ ਫਿਰ ਪੇਟ ਤੇ ਚੜਨ ਦੀ ਇਹਨੂੰ ਪ੍ਰੋਬਲਮ ਨਹੀਂ ਆਊਗੀ। ਇਸ ਤਰ੍ਹਾਂ ਤੁਸੀਂ ਇਹਦੀ ਫਰੰਟ ਪੱਲੇ ਦੀ ਤੁਸੀਂ ਡਾਊਨ ਸ਼ੇਪ ਪਾ ਦਿਆ ਕਰੋ। ਹਾਂਜੀ, ਇਹ ਸੀਗੀ ਆਪਣੀ Loose ਪਲਾਜ਼ੋ ਦੀ ਕਟਿੰਗ। ਠੀਕ ਹੈ ਜੀ, ਇਹ ਤੁਹਾਨੂੰ ਵੀਡੀਓ ਅੱਛੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ। ਅਗਰ ਤੁਹਾਨੂੰ ਕਿਤੋਂ ਨਹੀਂ ਪਤਾ ਚੱਲਦਾ ਤਾਂ ਤੁਸੀਂ ਸਾਡੇ ਤੋਂ ਕਮੈਂਟ ਰਾਹੀਂ ਵੀ ਪੁੱਛ ਸਕਦੇ ਹੋ। Thank you. ਅੱਜ।